ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਆਪਣੇ ਨਾਲ ਬੈਠੇ ਆ ਅ, ਸਾਬਕਾ ਮੰਤਰੀ ਜਿਆਣੀ ਸਾਹਿਬ, Bjp ਦੇ ਆਫਿਸ ਵਿੱਚ ਬੈਠੇ ਆ ਅਸੀਂ ਤਰਨਤਾਰਨ ਵਿੱਚ, ਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਜਿਆਣੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਆਣੀ ਸਾਹਿਬ, ਇਸ ਵੇਲੇ ਤਰਨਤਾਰਨ ਦੀ ਇਲੈਕਸ਼ਨ ਨੂੰ ਅ, ਕਿੱਦਾਂ ਦੇਖਦੇ ਆ ਤੁਸੀਂ, ਵੀ ਕਿੱਦਾਂ ਦੀ ਪੋਜੀਸ਼ਨ ਵਿੱਚ ਇਸ ਵੇਲੇ Bjp ਹੈ?
ਦੇਖੋ, ਗੱਲ ਕੀ ਹੈ ਕਿ Bjp ਸਾਰੇ ਬੂਥਾਂ ਤੇ, ਸਾਰੇ ਪਿੰਡਾਂ 'ਚ ਸਾਡੇ ਵਰਕਰ ਹੈ ਔਰ ਵੋਟਾਂ ਦੀ ਅਪੀਲ ਔਰ ਪ੍ਰਾਰਥਨਾ ਅਸੀਂ ਕਰਦੇ ਹਾਂ। ਆਪਦੀ ਮੋਦੀ ਦੇ ਕੀਤੇ ਹੋਏ ਕੰਮ ਦੱਸਦੇ ਹਾਂ। ਜੋ ਭਾਰਤੀ ਜਨਤਾ ਪਾਰਟੀ ਵਾਅਦੇ ਕਰਦੀ ਹੈ, ਅਸੀਂ ਉਹ ਪੂਰੇ ਕਰਦੇ ਹਾਂ। ਲੋਕਾਂ ਨੂੰ ਇਸ ਚੀਜ਼ ਦਾ ਬੜਾ ਮਤਲਬ ਸਾਡੇ ਤੇ ਭਾਰਤੀ ਜਨਤਾ ਪਾਰਟੀ 'ਤੇ ਇਤਬਾਰ ਔਰ ਲੋਕਾਂ ਨੂੰ ਵਿਸ਼ਵਾਸ ਹੈ ਕਿ ਜੋ ਭਾਰਤੀ ਜਨਤਾ ਪਾਰਟੀ ਦੇ ਲੀਡਰ ਜਾਂ ਜਨਤਾ ਪਾਰਟੀ ਦੇ ਜੋ ਪ੍ਰਧਾਨ ਜੋ ਕਹਿੰਦੇ ਆ, ਉਹਨੂੰ ਪੂਰਾ ਅਮਲ ਕਰਦੇ ਆ। ਅੱਜ ਇਹ ਲੋਕਾਂ ਦੇ ਦਿਲਾਂ 'ਚ ਗਹਿਣ ਕਰ ਗਏ ਔਰ ਲੋਕ ਤਿਆਰ ਨੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇਣ ਵਾਸਤੇ। ਪੰਜਾਬ ਦੇ ਵਿੱਚ ਅ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਨਾਟਕਕਾਰ ਕਲਾਕਾਰਾਂ ਦੀ ਸਰਕਾਰ ਹੈ। ਲਾਅ ਐਂਡ ਆਰਡਰ ਨਹੀਂ ਹੈ, ਕੋਈ ਬੰਦਾ ਸੇਫ ਨਹੀਂ ਹੈ ਔਰ ਪਰਚਿਆਂ ਦੀ ਸਰਕਾਰ ਹੈ। ਕਿਸੇ ਦਾ ਭਲਾ ਤਾਂ ਇਹ ਕਰ ਨਹੀਂ ਸਕਦੇ, ਨੁਕਸਾਨ ਮਰਜ਼ੀ ਉਹਦਾ ਕਰਾ ਲਓ। ਇਸ ਕਰਕੇ ਲੋਕ ਦੁਖੀ ਹੈ। ਅੱਜ ਫਿਰੌਤੀ ਮੰਗੀ ਜਾਂਦੀ ਹੈ, ਕਿਸੇ ਕੋਲ ਲੁੱਟਿਆ ਜਾਂਦਾ ਹੈ, ਕਿਤੇ ਕੁੱਟਿਆ ਜਾਂਦਾ ਹੈ। ਲਾਅ ਐਂਡ ਆਰਡਰ ਬਿਲਕੁਲ ਨਹੀਂ ਹੈ। ਇਸ ਕਰਕੇ ਲੋਕ ਦੁਖੀ ਹੈ ਆਮ ਆਦਮੀ ਪਾਰਟੀ ਤੋਂ। ਔਰ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਤੇ ਇੱਕ ਵੀ ਪੂਰਾ ਨਹੀਂ ਕੀਤਾ। ਬੜੇ ਵਾਅਦੇ ਕੀਤੇ ਸੀ, ਅਸੀਂ ਕਹਿੰਦੇ ਆਮ ਆਦਮੀ ਹਾਂ, ਅਸੀਂ ਛੋਟੀ ਕਾਰ ਚ ਲਿਆਂਗੇ, ਛੋਟੇ ਮਕਾਨ ਚ ਰਹਾਂਗੇ। ਅੱਜ ਇਹਨਾਂ ਦੇ ਐਮਐਲਏ ਦੇਖੋ, ਅੱਗੇ ਪਿੱਛੇ ਗੱਡੀਆਂ, ਔਰ ਜੋ ਇਹਨਾਂ ਨੇ ਕਮਾਇਆ ਹੈ ਉਹ ਤਾਂ ਕਦੇ ਜਾਂਚ ਜਦੋਂ ਹੋਏਗੀ ਉਦੋਂ ਪਤਾ ਚੱਲੇਗਾ। ਤਾਂ ਅੱਜ ਸਾਡੇ ਤਰਨ ਤਾਰਨ ਦੇ ਵਿੱਚ ਅਸੀਂ ਅੱਛੀ ਫਾਈਟ ਦੇ ਵਿੱਚ ਹੈਗੇ ਹਾਂ ਔਰ ਜਿੱਤਣ ਦੇ ਕੰਢੇ ਤੇ ਹੈਗੇ ਹਾਂ।
ਹਾਂਜੀ ਜਿਆਣੀ ਸਾਹਿਬ, ਜਿੱਦਾਂ ਅ, ਅਕਾਲੀ ਦਲ ਨਾਲ ਅੱਗੇ ਤੁਹਾਡਾ ਸਮਝੌਤਾ ਸੀ Bjp ਦਾ ਪੰਜਾਬ ਵਿੱਚ, ਤੇ ਕਈ ਵਾਰ ਸਰਕਾਰਾਂ ਬਣ ਗਈਆਂ ਨਾ, ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਅ, ਪਿਛਲੇ ਦਿਨਾਂ ਵਿੱਚ ਜਦੋਂ ਇਹ ਅ, ਗਠਬੰਧਨ ਟੁੱਟ ਗਿਆ, ਉਦੋਂ ਬਾਅਦ Bjp ਵੀ ਆਪਣਾ ਪੂਰਾ ਜ਼ੋਰ ਲਾ ਕੇ ਦੇਖ ਹਟੀ ਆ, ਅਕਾਲੀ ਦਲ ਵੀ ਆਪਣੇ ਤੌਰ ਤੇ ਪੂਰਾ ਜ਼ੋਰ ਲਾ ਕੇ ਦੇਖ ਹਟਿਆ ਨਾ, ਤੁਹਾਨੂੰ ਲੱਗਦਾ ਵੀ ਸਮੇਂ ਦੀ ਮੁੱਖ ਮੰਗ ਆ ਜਾਂ ਤੁਹਾਡੀ ਅ, ਥੱਲਿਓਂ ਜਿਹੜੇ ਵਰਕਰ ਆ ਉਹ ਤੁਹਾਨੂੰ ਜਿੱਦਾਂ ਮਤਲਬ ਇਸ ਚੀਜ਼ ਲਈ ਅ, ਜਿੱਦਾਂ ਪਾਰਟੀ ਨੂੰ ਅ, ਕਹਿੰਦੇ ਨਹੀਂ ਹੈਗੇ ਵੀ ਦੁਬਾਰਾ ਇਹ ਸਮਝੌਤਾ ਕਰ ਲਿਆ ਜਾਵੇ, ਜਾਂ ਅਕਾਲੀਆਂ ਵੱਲੋਂ ਕੋਈ ਪਹਿਲ ਕਦਮੀ ਹੁੰਦੀ ਹੋਵੇ ਇਸ ਬ- ਬਾਰੇ?
ਦੇਖੋ, ਇਹ ਮੇਰੇ ਬਸ ਦੀ ਗੱਲ ਨਹੀਂ ਹੈ ਔਰ ਸਾਡੇ ਪੰਜਾਬ ਦੇ ਲੀਡਰ ਤਾਂ ਕੋਈ ਬਸ ਦੀ ਨਹੀਂ, ਸੈਂਟਰ ਦੇ ਬਸ ਦੀ ਗੱਲ ਹੈ। ਸੈਂਟਰ ਨੇ ਜੋ ਫੈਸਲਾ ਕਰਨਾ ਹੁੰਦਾ ਹੈ, ਅਸੀਂ ਉਹਨੂੰ ਮੰਨਦੇ ਹਾਂ। ਅੱਜ ਅਸੀਂ ਇੱਕ ਸੌ ਸਤਾਰਾਂ ਸੀਟਾਂ ਦੀ ਆਪਦੀ ਤਿਆਰੀ ਕਰਦੇ ਹਾਂ ਔਰ ਸਾਡੀ ਪੂਰੀ ਤਿਆਰੀ ਹੈ ਔਰ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਹੈ। ਆ ਜਿਹੜਾ ਤਰਨ ਤਾਰਨ ਦਾ ਰਿਜ਼ਲਟ ਹੈ, ਇਹ ਸਾਰਿਆਂ ਨੂੰ ਸਾਹਮਣੇ ਸ਼ੀਸ਼ਾ ਕਰ ਦੇਗਾ।
ਤੇ ਇੱਕ ਜਿਆਣੀ ਸਾਹਿਬ, ਜਿੱਦਾਂ ਲਾ ਲਓ ਵੀ ਸ- ਅਹ ਮੋਦੀ ਸਾਹਿਬ ਜਦੋਂ ਆਏ ਸੀ, ਹੜ੍ਹ ਪੀੜਤਾਂ ਲਈ ਜਿਹੜੇ ਪੈਸੇ ਦੇ ਕੇ ਗਏ ਸੀ, ਜਦੋਂ ਉਹ ਪੈਸੇ ਪੰਜਾਬ ਸਰਕਾਰ ਖਰਚਦੀ ਆ, ਕੀ ਉਹਨਾਂ ਦੇ ਉੱਤੇ ਅੱਖ ਨਹੀਂ ਰੱਖੀ ਜਾਂਦੀ ਅ, ਸੈਂਟਰ ਵੱਲੋਂ ਵੀ ਕੀ ਇਹ ਪੈਸਾ ਸਹੀ ਤਰੀਕੇ ਨਾਲ ਲੋਕਾਂ ਤੱਕ ਪਹੁੰਚ ਰਿਹਾ ਕਿ ਨਹੀਂ ਪਹੁੰਚ ਰਿਹਾ? ਮਤਲਬ ਜਦੋਂ ਤੁਸੀਂ ਕਹੀ ਤੇ ਜਾਂਦੇ ਵੀ ਇਹ ਸਰਕਾਰ ਨਾਮ ਦੀ ਚੀਜ਼ ਨਹੀਂ ਕੋਈ, ਪਰ ਪੈਸੇ ਦੇਣ ਤੋਂ ਬਾਅਦ ਉਸ ਚੀਜ਼ ਉੱਤੇ ਅੱਖ ਰੱਖੀ ਜਾਂਦੀ ਆ ਕਿ ਨਹੀਂ ਰੱਖੀ ਜਾਂਦੀ?
ਦੇਖੋ, ਗੱਲ ਕੀ ਹੈ ਕਿ ਆਡਿਟ ਆਡਿਟ ਹੁੰਦਾ ਹੈ, ਹਿਸਾਬ ਕਿਤਾਬ ਦੇਣਾ ਪੈਂਦਾ ਹੈ। ਅੱਜ ਤਾਂ ਪੰਜਾਬ ਦੀ ਇੱਕ ਸਮੱਸਿਆ ਹੈ, ਸਰਕਾਰ ਦੀ ਸਮੱਸਿਆ ਹੈ, ਪੈਸਾ ਸੈਂਟਰ ਤੋਂ ਆਉਂਦਾ ਹੈ, ਤਾਂ ਉਹ ਇੱਕ ਆਡਿਟ ਹੋ ਕੇ ਹਿਸਾਬ ਦੇਣਾ ਪੈਂਦਾ। ਇਹ ਹਿਸਾਬ ਤਾਂ ਦਿੰਦੇ ਨਹੀਂ। ਪੈਸਾ ਆਂਦਾ ਕਿਸੇ ਕਿਸੇ ਗ੍ਰਾਂਟ ਵਾਸਤੇ ਆਂਦਾ ਹੈ, ਕਿਸੇ ਕੰਮ ਵਾਸਤੇ ਲਾ ਕਿਸੇ ਕੰਮ ਵਾਸਤੇ ਲੈਂਦੇ ਹੈ। ਹੁਣ ਇਹਨਾਂ ਕੋਲ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਹੈ ਇਹਨਾਂ ਕੋਲ, ਜਿਹੜੇ ਆਫਤਾਂ ਜਿਹੜੀ ਆਂਦੀ ਹੈ ਉਹਦੇ ਵਾਸਤੇ। ਹੁਣ ਇਹ ਕਹਿੰਦੇ ਸਾਡੇ ਕੋਲ ਪੈਸਾ ਆਇਆ ਨਹੀਂ। ਹੁਣ ਇਹਨਾਂ ਦੇ ਅਫਸਰ ਵੀ ਮੰਨੀ ਜਾਂਦੇ ਆ, ਇਹਨਾਂ ਦੇ ਫਾਈਨੈਂਸ ਮਿਨਿਸਟਰ ਨੇ ਵੀ ਇਹ ਗੱਲ ਕਹੀ ਹੈ ਕਿ ਸਾਡੇ ਕੋਲ ਪੈਸਾ ਆਇਆ ਤਾਂ ਹੈ, ਖਾਤਿਆਂ 'ਚ ਆਇਆ ਹੈ, ਪਰ ਗਿਆ ਕਿੱਥੇ ਹੈ, ਇਹਦਾ ਹਿਸਾਬ ਉਹ ਦਿੰਦੇ ਨਹੀਂ।
ਤੇ ਇਸ ਵੇਲੇ ਜਿੱਦਾਂ ਨਾ ਅਹ, ਚਲੋ ਅਹ, ਸ਼ਹਿਰਾਂ ਵਿੱਚ ਤਾਂ ਬੀਜੇਪੀ ਨੂੰ ਵੋਟ ਕੁਦਰਤੀ ਪਹਿਲੇ ਦਿਨ ਤੋਂ ਹੀ, ਜਦੋਂ ਦੀ ਬੀਜੇਪੀ ਪੰਜਾਬ ਵਿੱਚ ਕੰਮ ਕਰਦੀ ਹੈ, ਵੀ ਪੈ ਜਾਂਦੀ ਹੈ। ਪਿੰਡਾਂ ਵਿੱਚ ਥੋੜਾ ਜਿਹਾ ਹੱਥ ਜਿਹਦਾ ਹਲਕਾ ਜਿਹਾ ਰਹਿੰਦਾ। ਇਸ ਵੇਲੇ ਇਸ ਸਥਿਤੀ ਵਿੱਚ ਪਿੰਡਾਂ ਵਾਲੇ ਵੋਟਰਾਂ ਨੂੰ ਆਪਣੇ ਵੱਲ ਨੂੰ ਖਿੱਚਣ ਲਈ ਬੀਜੇਪੀ ਕੀ ਯਤਨ ਕਰ ਰਹੀ ਹੈ ਜੀ?
ਗੱਲ ਇਹ ਹੈ ਕਿ ਅਸੀਂ ਪਹਿਲਾਂ ਅਕਾਲੀ ਦਲ ਤੇ ਨਿਰਭਰ ਹੁੰਦੇ ਸੀ। ਪਹਿਲਾਂ ਅਸੀਂ ਤਰਤਾਲੀ ਪੰਤਾਲੀ ਸੀਟਾਂ ਤੇ ਲੜਦੇ ਸੀ। ਫਿਰ ਉਹਦੇ ਬਾਅਦ ਮਦਨ ਲਾਲ ਖੁਰਾਣਾ ਆਇਆ, ਸਤਾਨਵੇਂ ਦੇ ਵਿੱਚ ਫੈਸਲਾ ਕਰ ਲਿਆ, ਤੇਈ ਸੀਟਾਂ ਤੇ ਆ ਗਏ। ਹੁਣ ਜਦੋਂ ਲੜਨਾ ਹੀ ਤੇਈ ਤੇ ਹੈ ਤੇ ਫਿਰ ਆਧਾਰ ਕਿੱਥੇ ਬਣਨਾ ਸੀ? ਹੁਣ ਸਾਡਾ ਆਧਾਰ ਜੇ ਪਿਛਲੀ ਵਾਰੀ ਠੀਕ ਹੈ, ਸਾਡੇ ਲੀਡਰ ਖੜੇ ਹੈ, ਆਧਾਰ ਬਣਿਆ ਹੈ, ਅੱਗੇ ਸਾਡੀ ਸਰਕਾਰ ਵੀ ਬਣੇਗੀ। ਔਰ ਤਰਨਤਾਰਨ ਦੇਖ ਲਓ ਤੁਸੀਂ, ਕਿਸੇ ਪਿੰਡ 'ਚ ਜਾ ਕੇ ਦੇਖੋ, ਹਰੇਕ ਬੂਥ ਤੇ ਸਾਡਾ ਬੰਦਾ ਹੈ, ਸ਼ਕਤੀ ਕੇਂਦਰ ਸਾਡੇ ਬਣੇ ਹੋਏ ਹੈ, ਸਿਸਟਮ ਸਾਰਾ ਸਹੀ ਚੱਲ ਰਿਹਾ, ਸਾਡੇ ਵਰਕਰ ਕੰਮ ਲੱਗੇ ਹੋਏ, ਲੋਕ ਸਾਡੇ ਨਾਲ ਹੈ।
ਤੇ ਇੱਥੇ ਤਰਨਤਾਰਨ ਵਿੱਚ ਜਿੱਦਾਂ ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਬਾਰ-ਬਾਰ ਗੇੜੇ ਮਾਰੂੰਗਾ, ਕਿਉਂਕਿ ਮੈਨੂੰ ਲੱਗਦਾ ਵੀ ਇੱਥੇ ਆਮ ਆਦਮੀ ਪਾਰਟੀ ਦੀ ਸਥਿਤੀ ਜਿਹੜੀ ਡਾਵਾਂਡੋਲ ਆ, ਕਿਉਂਕਿ ਇੱਕ ਮੁੱਖ ਮੰਤਰੀ ਬਾਈ ਇਲੈਕਸ਼ਨ ਵਿੱਚ ਬਾਰ-ਬਾਰ ਗੇੜੇ ਮਾਰੇ, ਉਹ ਤੋਂ ਤੇ ਇਹੀ ਸਿੱਧ ਹੁੰਦਾ। ਤੇ ਤੁ ਤੁਹਾਡੇ ਜਿੱਦਾਂ ਸੈਂਟਰ ਦਾ ਕੋਈ ਜਿਹਦਾ ਲੀਡਰ ਤਰਨਤਾਰਨ ਇਲੈਕਸ਼ਨ ਵਿੱਚ ਤੁਹਾਡੀ ਬੀਜੇਪੀ ਦੀ ਮਜ਼ਬੂਤੀ ਲਈ ਆ ਰਿਹਾ ਕਿ ਜਾਂ ਪੰਜਾਬ ਦੇ ਲੀਡਰ ਹੀ ਇਸ ਵੇਲੇ ਵਰਕ ਕਰ ਰਿਹਾ?
ਸਾਨੂੰ ਸੈਂਟਰ ਦੇ ਲੀਡਰ ਐਡੀ ਵੱਡੀ ਲਿਆਉਣ ਦੀ ਲੋੜ ਨਹੀਂ, ਇਹ ਤਾਂ ਅਸੀਂ ਆਪ ਹੀ ਜਿੱਤ ਲਾਂਗੇ। ਸੈਂਟਰ ਦੇ ਲੀਡਰਾਂ ਬੁਲਾਉਣ ਦੀ ਲੋੜ ਨਹੀਂ ਸਾਨੂੰ।
ਉਧਰੋਂ ਦੇਖ ਲਓ, ਦਿੱਲੀ ਵਾਲੇ ਵੀ ਸੱਦੇ ਆ।
ਲੋਕ ਸਾਡੇ ਨਾਲ। ਨਹੀਂ ਨਹੀਂ, ਸਾਡੇ ਆਪ ਦੇ ਹੀ ਬਸ ਅਸੀਂ ਕਰ ਲਿਆ। ਜਿਹੜਾ ਪੰਜਾਬ ਨਾਲ ਟੱਚ ਬੰਦਾ ਹੈ ਕੋਈ, ਉਹਨੇ ਤਾਂ ਆਉਣਾ ਹੀ ਹੈ। ਬਾਕੀ ਉਹ ਨਹੀਂ ਕੋਈ ਵੀ ਵੱਡੇ ਜਲਸੇ ਕਰਨੇ ਔਰ ਨਹੀਂ, ਅਸੀਂ ਪਿੰਡ ਪਿੰਡ ਦੇ ਲੋਕਾਂ ਦੇ ਵਿੱਚ ਅਸੀਂ ਗਏ ਹੋਏ ਹਾਂ। ਔਰ ਭਗਵੰਤ ਮਾਨ ਦੀ ਗੱਲ ਕਰੋ, ਭਗਵੰਤ ਮਾਨ ਨੂੰ ਤਾਂ ਅੱਜ ਕੱਲ੍ਹ ਲੋਕ ਅੱਜ ਪਿਛਲੀ ਵਾਰੀ ਆਏ ਕੋਈ ਬੋਲਣ ਨਹੀਂ ਦਿੰਦਾ। ਇਹਨਾਂ ਇਹ ਕਹਿੰਦੇ ਸੀਗੇ ਵੀ ਮਤਲਬ ਇਹ ਪ੍ਰਤਿਆਸ਼ੀ ਉਹ ਮਾੜਾ ਉਹ ਮਾੜਾ, ਉਹਨਾਂ ਨੂੰ ਇਹ ਗੋਦ ਲੈ ਕੇ ਇਲੈਕਸ਼ਨ ਲੜਾਈ ਜਾਂਦੇ ਨੇ। ਔਰ ਇਹਨਾਂ ਦੇ ਪ੍ਰਤਿਆਸ਼ੀ ਕੀ ਭਾਸ਼ਾ ਬੋਲਦੇ ਨੇ ਉਹ ਲੋਕਾਂ ਨੂੰ ਸਭ ਪਤਾ ਹੈ, ਸਮਝ ਆ ਗਈ ਲੋਕਾਂ ਨੂੰ।
ਨਹੀਂ, ਉਹ ਤਾਂ ਜੀ ਚਲੋ ਅਹ, ਤੁਹਾਡੇ ਬੀਜੇਪੀ ਵਿੱਚ ਵੀ ਕਾਂਗਰਸ ਵਿੱਚੋਂ ਜਿਹੜਾ ਸੈਂਟਰ ਲੈਵਲ ਤੇ ਵੀ ਲੀਡਰ ਲੈ ਜਾਂਦੇ ਆ, ਪਹਿਲਾਂ ਉਹਨਾਂ ਉੱਤੇ ਇਦਾਂ ਹੀ ਐਲੀਗੇਸ਼ਨ ਲਾਏ ਜਾਂਦੇ, ਮੁੜ ਕੇ ਉਹਨਾਂ ਨੂੰ ਵਾਸ਼ਿੰਗ ਮਸ਼ੀਨ ਵਿੱਚ ਪਾਇਆ ਜਾਂਦਾ, ਫਿਰ ਸਾਫ਼ ਸੂਫ ਕਰਕੇ ਉਹਨਾਂ ਨੂੰ ਅਹ, ਟਿਕਟਾਂ ਦਿੱਤੀਆਂ ਜਾਂਦੀਆਂ। ਇਹ ਤਾਂ ਸਾਰੀਆਂ ਪਾਰਟੀਆਂ ਵਿੱਚ ਇਦਾਂ ਹੀ ਚੱਲਦੇ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ?
ਸਾਡਾ ਤਾਂ ਇੱਕ ਮਜਬੂਰੀ ਸਮਝ ਲਓ ਠੀਕ ਹੈ ਵੀ ਨੇਤਰਤਵ ਸਾਡੇ, ਅਸੀਂ ਤੇਈ ਸੀਟਾਂ ਤੇ ਕੰਮ ਕਰਦੇ ਸੀ। ਪਾਰਟੀ ਤਾਂ ਬੰਦਿਆਂ ਨਾਲ ਹੀ ਚੱਲਦੀ ਹੈ, ਆ ਤਾਂ ਹੈ ਨਹੀਂ। ਔਰ ਜਿਸ ਫੀਲਡ ਦੇ ਬੰਦੇ ਹੈ, ਅਗਰ ਉਹ ਆਪ ਦੀ ਮਤਲਬ ਜਿਹੜੇ ਸਾਫ ਆਪ ਦੀ ਸਾਫ ਛਵੀ ਲੈ ਕੇ ਸਾਡੇ ਸਾਡੇ ਮਤਲਬ ਵਿਚਾਰਧਾਰਾ ਨਾਲ ਮਿਲਦੇ, ਉਹ ਬੰਦੇ ਸਾਡੇ ਨਾਲ ਆਉਂਦੇ ਹੈਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।